ਸਤਿ ਸ਼੍ਰੀ ਅਕਾਲ। ਅੱਜ ਦੇ ਵਲੋਗ ਦੀ ਸ਼ੁਰੂਆਤ ਅਸੀਂ ਹੁਣ 1 ਵਜੇ, 1:30 ਵਜੇ ਕਰਨ ਲੱਗੇ ਹਾਂ।
ਹੁਣ ਕੀਤੀ ਹੈ, ਸਵੇਰ ਦਾ ਕੁਛ ਨਹੀਂ ਕੀਤਾ।
ਪੜ੍ਹਦੀ ਤਾਂ ਪਈ।
ਬਾਬਿਆਂ ਨੇ ਗੁੱਲਕ ਦਿੱਤੀ, ਬਾਬੇ ਕਹਿੰਦੇ ਦਸਵੰਧ ਕੱਢਿਆ ਕਰੋ ਗੱਡੀਆਂ ਦਾ। ਬਾਬੇ ਕਹਿੰਦੇ ਦਸਵੰਧ ਕੱਢਿਆ ਕਰੋ ਗੱਡੀਆਂ ਦਾ, ਦੋਨਾਂ ਗੱਡੀਆਂ ਦੇ ਪੈਸੇ ਇਹਦੇ 'ਚ ਜੋੜ ਕੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗਏ ਸੀਗੇ ਸਵੇਰੇ ਡੇਰੇ ਤੇ ਉੱਥੋਂ ਆਏ ਆ। ਹੁਣ ਆਇਆਂ ਨੂੰ ਤਾਂ ਅੱਧਾ ਅੱਧਾ ਘੰਟਾ ਹੋ ਗਿਆ ਤੇ ਆਪਾਂ ਲੱਗੇ ਸੀਗੇ ਚਾਹ ਪੀਣ 3 ਵਜੇ। ਤੇ ਆ ਜਾਓ, ਚਾਹ ਪੀ ਲਓ ਸਾਰੇ ਜਾਣੇ। ਹੋਰ ਬਲੌਗ ਨੂੰ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬਰ ਕਰਿਓ। ਇੱਕ ਆਪਣਾ ਚੈਨਲ ਹੈਗਾ ਕੁਲਵਿੰਦਰ ਕੀ ਰਸੋਈ, ਉਹਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ, ਦੇਖਿਆ ਕਰੋ। ਉਹਦੇ ਤੋਂ ਵੀ ਕੋਈ ਨਾ ਕੋਈ ਖਾਣ ਪੀਣ ਵਾਲੀਆਂ ਵੀਡੀਓ ਪਾਈ ਦੀਆਂ ਹੁੰਦੀਆਂ ਤੇ ਜਦੋਂ ਬਣਾਈ ਦੀ ਉਦੋਂ ਹੀ ਪਾਈ ਦੀ ਹੈ, ਸਪੈਸ਼ਲ ਕੋਈ ਚੀਜ਼ ਬਣਾਈ ਹੈ ਤਾਂ।
ਮੰਮੀ, ਆ ਧਨੀਆ ਲਾਲ ਕਿਉਂ ਹੁੰਦਾ ਹੈ?
ਪਤਾ ਨਹੀਂ, ਮੰਮੀ ਨੂੰ ਆਪ ਨਹੀਂ ਪਤਾ।
ਮੈਂ ਉਹਦੇ ਪੱਤੇ ਵੇਖੀ, ਗੁਲਾਬੀ ਗੁਲਾਬੀ ਹੋਈ ਪਏ ਨੇ। ਮੈਂ ਮੰਮੀ ਨੂੰ ਇੱਦਾਂ ਇੱਦਾਂ ਦੇ ਸਵਾਲ ਪੁੱਛਦੀ ਆ ਨਾ, ਮੰਮੀ ਨੂੰ ਜਵਾਬ ਵੀ ਨਹੀਂ ਪਤਾ ਹੁੰਦਾ।
ਤੇ ਮੈਨੂੰ ਕੀ ਪਤਾ, ਮੈਨੂੰ ਆਪ ਨਹੀਂ ਪਤਾ ਵੀ ਇਹ ਕਿਉਂ ਹੁੰਦਾ ਆ ਇਦਾਂ।
ਇੱਕ ਫਲਾਵਰ ਵੀ ਆ।
ਇੱਕ ਹੋਇਆ ਹਨਾ ਫੁੱਲ, ਇੱਕ ਉਹ ਪਰਾਂ ਕੱਲ ਨਿਕਲੇਗਾ।
ਜੀ, ਆਪਣਾ ਦੂਜਾ ਪਰਾਂਦਾ ਬਣਨਾ ਸ਼ੁਰੂ ਹੋ ਗਿਆ।
ਬਣਾ ਕੇ ਇਹਦੀ ਸ਼ੋਰਟ ਵੀਡੀਓ ਵੀ ਬਣਾਵਾਂਗੇ।
ਲਓ ਜੀ, ਆਪਣਾ ਇੱਕ ਫਲਾਵਰ ਬਣ ਕੇ ਹੋ ਗਿਆ ਤਿਆਰ।
ਪਰਾਂਦੇ ਵਾਸਤੇ।
ਇਹ ਬਣਾਇਆ ਸੀ ਲੈਸ਼ ਦਾ।
ਲੈਸ ਦਾ ਬਣਾਇਆ ਵਾ ਤੇ ਮੋਤੀਆਂ ਨਾਲ, ਜਿਹੜੇ ਪਰਾਂਦੇ ਦੇ ਸੀਗੇ ਨਾ ਖਰਾਬ ਹੋਏ ਮੋਤੀ, ਬਸ ਉਹਨਾਂ ਨਾਲ ਹੀ ਬਣਾਤਾ। ਇਹਨੂੰ ਇਦਾਂ ਰੱਖਾਂਗੇ ਉੱਤੇ, ਆ ਖੁੱਲਾ ਹੋ ਜਾਊਗਾ ਸਾਰਾ।
ਆਏ ਵੇਸਟ ਚੁੰਨੀ ਚੋਂ ਆ ਕੱਟੀ ਜਾਂਦੇ ਆ, ਕੱਟ ਕੱਟ ਕੇ ਤੇ ਰੱਖੀ ਜਾਂਦੇ ਆ। ਮੰਮੀ ਉਹ ਬਣਾਉਂਦੇ ਪਏ ਆ ਲੈਸ਼ ਤੇ ਫਲਾਵਰ।
ਤਿੰਨ ਬਣੇ ਆ ਹਲੇ ਤਿੱਕਨ ਤਾਂ ਫਲਾਵਰ। ਦੇਖਦੇ ਆ, ਪੰਜ ਬਣਾਉਣੇ ਆ। ਪੰਜ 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 15 15 ਬਣਾਉਣੇ ਆ ਤੇ ਜਿੰਦੇ ਚੋਂ ਹਲੇ ਤਾਂ ਤਿੰਨ ਬਣੇ ਆ।
ਮੈਂ ਵੀ ਆ ਕੱਟੀ ਜਾਂਦੀ ਆ ਬਸ।
ਨਹੀਂ ਆਏ।
ਗੂੰਦਣਾ ਨਹੀਂ ਸੂਤਾ।
ਫਿਰ ਆਪਾਂ ਦੂਜਾ ਜੁਗਾੜ ਲਾ ਲਿਆ। ਆਪਣੇ ਕੋਲ ਆਪਸ਼ਨ ਸਾਰੇ ਹੀ ਹੁੰਦੇ ਆ, ਫਿਰ ਜਿਹੜਾ ਲੱਗ ਜੇ ਉਹੀ ਕਰ ਲਈਦਾ। ਕਹਿੰਦੇ ਆ ਗੂੰਦ ਚਿਪਦਾ ਹੀ ਨਹੀਂਗਾ ਨਾਲ, ਇਹਨੂੰ ਬਹੁਤ ਔਖੇ ਲੱਗਣਾ ਆਹ।
ਲੇਅਰ ਐਵੇਂ ਤਿਆਰ ਹੋਣੀ, ਇਹਦੇ ਉੱਤੇ ਦੋ ਲੇਅਰਾਂ ਹੋਰ ਆਉਣੀਆਂ ਅਜੇ, ਬਣਦੀਆਂ ਪਈਆਂ ਉਹ ਹਜੇ। ਲਓ ਜੀ, ਆਪਣੀ ਇੱਕ ਲੇਅਰ ਬਣ ਕੇ ਹੋ ਗਈ ਤਿਆਰ। ਇਹਦੇ ਥੱਲੇ ਮੈਂ ਟੁਕੜਿਆਂ ਵਾਲੀ ਲੈਸ਼ ਵੀ ਲਾਤੀ, ਕਿੱਡੀ ਸੋਹਣੀ ਲੱਗਦੀ ਪਈ ਆ। ਬਾਕੀ ਮੰਮੀ ਤਿਆਰ।
ਤੇ ਇੰਨਾ ਕੁ ਤਾਂ ਫਿਰ ਦਿਸਣ ਦੇ ਹੁਣ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਲੱਗਿਆਂ ਨੂੰ?
4:20 ਹੋ ਗਏ, 3 ਵਜੇ ਲੱਗੇ ਸੀ।
ਹਾਂ, ਚਾਹ ਪੀ ਕੇ ਲੱਗੇ ਸੀ। ਹਾਲੇ ਇਹਦਾ ਬਹੁਤ ਰਹਿੰਦਾ ਕਰਨ ਵਾਲਾ ਕਲੀਅਰ ਸਾਰਾ।
ਹਜੇ ਆ ਟੋਟੇ ਜਿਹੜੇ ਇਹਨਾਂ ਦੇ ਸਾਈਡਾਂ ਤੇ ਲਾਉਣੇ ਨੇ ਐਵੇਂ ਕਰਕੇ।
ਆ ਇੰਨੀ ਮੱਤ ਮਾਰੀ ਗਈ ਆ, ਜਿਹੜਾ ਧਾਗਾ ਕੱਢਿਆ ਉਹ ਹੀ ਪਾਈ ਜਾਂਦੀ ਆ ਦੁਬਾਰਾ ਦੁਬਾਰਾ। ਮੈਂ ਕਹਿੰਦੀ ਧਾਗਾ ਕਿਉਂ ਨਹੀਂ?
ਹਾਏ ਹਾਏ।
ਨਹੀਂ, ਐਦਾਂ ਪਾ ਕੇ ਨਾ ਉਹਨੂੰ, ਇਹ ਐਦਾਂ ਪਾ ਕੇ ਧਾਗੇ ਨੂੰ ਮਿੰਟ ਬਾਅਦ ਐਵੇਂ ਕੱਢ ਲੈਂਦੀ।
ਆ ਮੇਰੇ ਬਣ ਕੇ ਤਿਆਰ ਹੋ ਚੱਲੇ ਨੇ।
ਹਾਏ, ਮੈਂ ਕਹਿੰਦੀ ਧਾਗਾ ਕਿਉਂ ਨਹੀਂ ਆਉਂਦਾ ਵਿੱਚ, ਉਹ ਉਹਨਾਂ ਕੇ ਨਿਕਲ ਜਾਂਦਾ। ਆਪਦੇ ਲਈ ਤਾਂ ਚੱਕਿਆ ਸੀਗਾ, ਚੱਕਿਆ ਉਹ ਗਿਆ ਨਿੱਕਾ ਜੀ। ਇੱਕ ਲੜੀ ਹੋ ਗਈ ਤਿਆਰ, ਉਹਨੂੰ ਆਪਾਂ ਕਰ ਦਿੰਦੇ ਆ।
ਬਾਕੀ ਸਾਰੇ ਵੈਸੇ ਤਿਆਰ ਹੈ, ਬਸ ਲੜੀਆਂ 'ਚ ਪਰੋਣਾ ਰਹਿ ਗਿਆ। ਫਿਰ ਇਹਦੇ ਪਰਾਂਦੇ ਨਾਲ ਅਟੈਚ ਕਰ ਦਾਂਗੇ।
ਬਾਕੀ ਤਾਂ ਸਾਰੇ ਬਣ ਗਏ ਆ।
ਜੱਸੀ ਉਧਰੋਂ ਚਾਹ ਬਣਾ ਲਈ ਹੈ।
ਚਾਹ ਆ ਗਈ ਆਪਣੀ।
ਤੀਜੀ ਲੇਅਰ ਬਣਦੀ ਪਈ ਹੈ, ਦੋ ਆਪਾਂ ਅਟੈਚ ਕਰਤੀ ਹੈ।
ਕਰਤੇ ਆ
ਫਾਈਨਲ ਲੁੱਕ ਵੀ ਇਹਦਾ ਅੱਜ ਹੀ ਦਿਖਾ ਦੇਣਾ ਸੀ।
ਇਹ ਉਦਣ ਦਾ ਹੀ ਪਿਆ ਸੀਗਾ ਤੇ ਮੈਂ ਕਿਹਾ ਅੱਜ ਆਪਾਂ ਨਾ ਜੋ ਵੀ ਕਹਿੰਦੇ ਆ ਕਾਂਡ ਕਲਿਆਣ ਕਰ ਹੀ ਦਈਏ, ਦਵਾ ਦਵ ਕਰ ਹੀ ਦਿੱਤਾ ਫਿਰ ਮੈਂ ਤਾਂ।
ਸੋਹਣੇ ਲੱਗਦੇ ਪਏ ਨੇ ਵੈਸੇ। ਉਹ ਜੀ,
ਆਪਣਾ ਪਰਾਂਦਾ ਬਣ ਕੇ ਹੋ ਗਿਆ ਰੈਡੀ ਤੇ ਇਹਨੂੰ ਹੁਣ
ਪਾ ਕੇ ਵਿਖਾਨੀ ਆ, ਮੈਂ ਵਿਖਾਨੀ ਆ। ਨਾ, ਗੋਟਾ ਵੀ ਲੱਗਦਾ ਪਿਆ।
ਪਰਾਂਦਾ। ਲਓ ਜੀ, ਆਪਣਾ ਪਰਾਂਦਾ ਹੋ ਗਿਆ ਤਿਆਰ ਤੇ ਕਿੱਡਾ ਸੋਹਣਾ ਲੱਗਦਾ ਪਾਇਆ।
ਮੇਰਾ ਮੂੰਹ ਨਾ ਲੈ। ਸੂਟ ਦੇ ਨਾਲ ਮੈਚ ਹੋ ਗਿਆ।
ਸੂਟ ਨਾਲ ਮੈਚ ਹੋ ਗਿਆ। ਹੁਣ ਕੋਈ ਫੰਕਸ਼ਨ ਆਊਗਾ ਤਾਂ ਪਾਵਾਂਗੇ। ਇੱਕ ਤਾਂ ਕਹਿ ਆਪਾਂ ਨੂੰ ਲੱਗੀ ਸੀ ਭੁੱਖ ਤੇ ਆਪਾਂ ਮੰਗਾ ਲਿਆ ਬਰਗਰ।
ਮੇਰੀ ਮੰਮੀ ਨੇ ਕੋਈ ਸਰਪ੍ਰਾਈਜ਼ ਦੇਣਾ ਹੈ, ਇਹ ਮੈਨੂੰ ਦੱਸਦੀ ਨਹੀਂ ਪਈ। ਇੱਕ ਇਹਨੇ ਦੇਣਾ ਹੈ, ਇਹ ਵੀ ਨਹੀਂ ਮੈਨੂੰ ਦੱਸਦਾ ਪਿਆ। ਮੇਰੀ ਮਾਸੀ ਨੂੰ ਸਾਰੀ ਗੱਲ ਪਤਾ ਹੈ, ਇਹ ਬੋਲਦੀ ਨਹੀਂ ਪਈ।
ਉਹਨੂੰ ਪਤਾ ਹੀ ਨਹੀਂ।
ਮੰਮੀ, ਦੱਸ ਦੋ ਕੀ ਸਰਪ੍ਰਾਈਜ਼ ਹੈ?
12-13 ਦਿਨਾਂ ਬਾਅਦ ਮਿਲਣਾ, 12-13 ਦਿਨਾਂ ਬਾਅਦ।
ਕੋਈ ਚੀਜ਼ ਲੈਣ ਲੱਗੇ ਆਪਾਂ?
ਨਹੀਂ।
ਕੋਈ ਸੂਟ ਲੈਣਾ ਤੂੰ?
ਨਹੀਂ, ਸੂਟ ਦਾ ਵੀ ਕੋਈ ਸਰਪ੍ਰਾਈਜ਼।
ਛੱਡ ਦੇ ਹੁਣ, ਚਟਨੀ ਦਾ ਪਾਉਣ ਦੇ।
ਉਹ ਤਾਂ ਮੈਂ
ਮਾਸੀ ਨੂੰ ਸਾਰੀ ਗੱਲ ਪਤਾ, ਦੱਸਦੀ ਨਹੀਂ ਪਈ।
ਮਾਸੀ ਘਰੇ ਬੈਠੀ।
ਦੱਸ ਦੇ ਮੰਮੀ।
ਦਵਾਂਗੇ।
ਪਏ ਨੇ ਪੱਕਾ।
ਜ਼ੋਰ ਨਾਲ।
ਚਾਹ ਲਵਾਈ ਕੱਲ।
ਐਵੇਂ ਨਹੀਂ ਲੈਂਦੇ।
ਇੱਕ ਇੱਕ ਕਰਕੇ ਲਊ।